ਮੈਂ ਤਾਂ ਆਸਟ੍ਰੇਲੀਆ ਤੋਂ ਆਇਆ ਜੀ।
ਆਸਟ੍ਰੇਲੀਆ ਤੋਂ ਸਪੈਸ਼ਲ ਆਏ ਹੋ, ਖਾਸ ਤੌਰ ਤੇ ਆਏ ਜੀ?
11 ਤਰੀਕ।
ਠੀਕ ਹੈ, ਸਵੇਰ ਦੇ ਨਾਲ ਹੀ ਹੋ ਜੀ?
ਨਾਲ ਹੀ, ਉਹਦੇ ਨਾਲ ਹੀ ਹੈ ਜੀ।
ਸੰਗਤਾਂ ਦਾ ਉਤਸ਼ਾਹ ਤੇ ਇੰਨਾ ਵੱਡਾ ਇਕੱਠ ਕਿ ਸੰਗਤਾਂ ਆਪਣੇ ਕੋਠਿਆਂ ਤੇ ਚੜ੍ਹ ਕੇ, ਘਰਾਂ ਦੇ ਵਿੱਚ ਗਲੀਆਂ, ਅੱਤ ਦੀ ਗਰਮੀ ਆ ਤੇ ਘਰਾਂ ਤੋਂ ਬਾਹਰ ਆ ਕੇ ਸੰਗਤਾਂ ਸਵਾਗਤ ਕਰ ਰਹੀਆਂ ਵਾ।
ਇਹ ਭਾਈ ਸਾਹਿਬ ਨੂੰ ਬਾਹਰ ਕੱਢੀਏ ਜੀ।
ਠੀਕ ਹੈ।
ਨਸ਼ਿਆਂ ਦੇ ਖਿਲਾਫ ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਸੀ, ਉਹ ਹੀ ਦੁਬਾਰਾ ਕਰਨੀ ਆ।
ਠੀਕ ਹੈ।
ਨਸ਼ੇ ਦਾ ਖਾਤਮਾ, ਆਪਾਂ ਮੇਨ ਆਪਣਾ ਕੰਮ ਵੀ ਨਸ਼ੇ ਦਾ ਜੀ ਬਹੁਤ ਜ਼ਿਆਦਾ।
ਨੌਜਵਾਨ ਭਾਈ ਸਾਹਿਬ ਨੂੰ ਇੰਨਾ ਪ੍ਰੇਮ ਕਰਦੇ, ਮੈਂ ਦੱਸ ਨਹੀਂ ਸਕਦਾ ਜੀ। ਆਪਣੇ ਮਾਂ ਪਿਓ ਦਾ ਵੀ ਨਹੀਂ ਕਰਦੇ ਜੀ, ਜਿੰਨਾ ਭਾਈ ਸਾਹਿਬ ਦਾ ਪ੍ਰੇਮ ਕਰਦੇ ਜੀ।
ਉਹ ਬਹੁਤ ਪਿੱਛੇ ਨੇ, ਉਹਨਾਂ ਨੂੰ ਰਾਤ ਨੂੰ ਨੀਂਦਰ ਨਹੀਂ ਗੀ ਆਉਣੀ ਅੱਜ। ਉਹਨਾਂ ਨੂੰ ਪਤਾ ਲੱਗ ਚੁੱਕਾ ਵੀ ਭਾਈ ਸਾਹਿਬ ਦੇ ਨਾਲ ਜਿਹੜੀ ਸਮੁੱਚੀ ਸੰਗਤ ਉਹ ਖੜ੍ਹ ਗਈ ਆ। ਘਰਾਂ ਦੇ ਵਿੱਚੋਂ ਬੀਬੀਆਂ, ਨੌਜਵਾਨ, ਗੱਭਰੂ ਉੱਠ ਕੇ ਜਿਹੜੇ ਸੜਕਾਂ ਤੇ ਆ ਗਏ ਆ ਭਾਈ ਸਾਹਿਬ ਦੀ ਹਮਾਇਤ ਕਰਨ। ਤੇ
ਡਿਸਪਲਿਨ 'ਚ ਰਹਿ ਕੇ ਚੋਣ ਜਾਬਤੇ ਦੀਆਂ ਹਦਾਇਤਾਂ ਦਾ ਪਾਲਣ ਕਰਦੇ ਹੋਏ ਆਪਾਂ ਸਾਰੇ ਮਿਲ ਜੁਲ ਕੇ ਆਪਣੇ ਭਾਈਚਾਰੇ 'ਚ ਇੱਕਦਮ ਸੁੱਖ ਸ਼ਾਂਤੀ ਨਾਲ ਇਸ ਜਿਹੜਾ 1 ਜੂਨ ਨੂੰ ਵੀ ਜਾਂ ਉਦੋਂ ਬਾਅਦ ਦਾ ਸਮਾਂ ਵੀ ਆਪਾਂ ਇਹ ਮਿਲ ਜੁਲ ਕੇ ਰਹੀਏ।
ਭਾਈ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਈ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਵਾਹਿਗੁਰੂ ਜੀ, ਹੌਲੀ ਹੌਲੀ ਅੱਗੇ ਲੱਗੇ ਚਲੋ ਜੀ।
ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜਾ ਰੋਡ ਸ਼ੋਅ ਬਾਰੇ?
ਅੱਜ ਦੇ ਰੋਡ ਸ਼ੋਅ ਬਾਰੇ ਕਹਿੰਦੇ ਆ ਵੀ ਜਿਹੜੀ ਲੜਾਈ ਆ ਉਹ ਸਾਡੀ ਇਲੈਕਸ਼ਨ ਦੀ ਇੱਕ ਪਾਸੜਾ ਹੋ ਗਈ ਆ। ਭਾਈ ਅੰਮ੍ਰਿਤਪਾਲ ਸਿੰਘ ਅੱਜ 100 ਨੰਬਰ ਤੇ ਆ, ਉਹ ਬਹੁਤ ਪਿੱਛੇ ਨੇ, ਉਹਨਾਂ ਨੂੰ ਰਾਤ ਨੂੰ ਨੀਂਦਰ ਨਹੀਂ ਗੀ ਆਉਣੀ ਅੱਜ। ਅੱਜ ਉਹਨਾਂ ਨੂੰ ਪਤਾ ਲੱਗ ਚੁੱਕਾ ਵੀ ਭਾਈ ਸਾਹਿਬ ਦੇ ਨਾਲ ਜਿਹੜੀ ਸਮੁੱਚੀ ਸੰਗਤ ਉਹ ਖੜ੍ਹ ਗਈ ਆ। ਘਰਾਂ ਦੇ ਵਿੱਚੋਂ ਬੀਬੀਆਂ, ਨੌਜਵਾਨ, ਗੱਭਰੂ ਉੱਠ ਕੇ ਜਿਹੜੇ ਸੜਕਾਂ ਤੇ ਆ ਗਏ ਆ ਭਾਈ ਸਾਹਿਬ ਦੀ ਹਮਾਇਤ ਕਰਨ। ਤੇ ਜਿਹੜੇ ਭਾਈ ਸਾਹਿਬ ਨੇ ਕੰਮ ਕੀਤੇ ਆ, ਉਹ ਕੰਮਾਂ ਨੂੰ ਸਲਾਮ ਏ। ਇਸ ਨਿਕੰਮੀ ਸਰਕਾਰ ਨੂੰ ਜਿਹੜੀ ਇਹਨਾਂ ਨੇ ਉਹਨਾਂ ਤੇ NSA ਲਾ ਕੇ ਡਿਬਰੂਗੜ੍ਹ ਦੀ ਅਸਾਮ ਦੀਆਂ ਜੇਲ੍ਹਾਂ ਵਿੱਚ ਭੇਜਿਆ ਨਜਾਇਜ਼, ਉਹਦਾ ਜਵਾਬ ਦੇਣ ਲਈ ਕਰਾਰਾ ਮੌਕਾ ਆ ਗਿਆ ਏ ਖਾਲਸਾ ਪੰਥ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਐਲਾਨ ਹੋ ਗਿਆ, ਮੈਨੂੰ ਲੱਗਦਾ ਸਵੇਰ ਦਾ ਹੀ ਕਾਫਲਾ ਵੇਖ ਰਿਹਾ ਜੀ।
ਹਾਂਜੀ, ਐਲਾਨ ਹੋ ਗਿਆ ਜੀ, ਅੱਜ ਇੱਕ ਪਾਸੜਾ ਲੜਾਈ ਹੋ ਚੁੱਕੀ ਆ ਜੀ।
ਬੋਲੇ
ਤੇ ਰੋਡ ਸ਼ੋਅ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਬਹੁਤ ਵਧੀਆ ਰੋਡ ਸ਼ੋਅ, ਬਹੁਤ ਧੰਨਵਾਦ ਸੰਗਤ ਦਾ ਜੀ।
ਅੱਛਾ ਜੀ, ਕਿੱਥੋਂ ਆਏ ਤੁਸੀਂ?
ਮੈਂ ਤਾਂ ਆਸਟ੍ਰੇਲੀਆ ਤੋਂ ਆਇਆ ਜੀ।
ਆਸਟ੍ਰੇਲੀਆ ਤੋਂ ਸਪੈਸ਼ਲ ਆਏ ਹੋ, ਖਾਸ ਤੌਰ ਤੇ ਆਏ ਜੀ?
11 ਤਰੀਕ।
ਠੀਕ ਹੈ, ਸਵੇਰ ਦੇ ਨਾਲ ਹੀ ਹੋ ਜੀ?
ਨਾਲ ਹੀ, ਉਹਦੇ ਨਾਲ ਹੀ ਹੈ ਜੀ।
ਜਿੱਤ ਹੋ ਚੁੱਕੀ, ਜਿੱਤ ਪੱਕੀ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ।
ਗਰਮੀ ਦੇ ਬਾਵਜੂਦ।
ਵੈਸੇ ਇੱਧਰ ਪਿੰਡ ਕਿਹੜਾ ਤੁਹਾਡਾ ਜੀ?
ਹਾਂਜੀ।
ਪਿੰਡ ਕਿਹੜਾ ਤੁਹਾਡਾ ਵੈਸੇ?
ਤੇ ਪਿੰਡ ਦਾ ਮੇਰਾ ਮੋਗੇ 'ਚ ਪੈਂਦਾ ਜੀ।
ਮੋਗੇ 'ਚ ਪੈਂਦਾ ਜੀ, ਠੀਕ ਹੈ। ਭਾਈ ਸਾਹਿਬ ਦੇ ਪ੍ਰਚਾਰ ਵਾਸਤੇ ਤੁਸੀਂ ਆਏ ਹੋ?
ਹਾਂਜੀ, ਹਾਂਜੀ, ਹਾਂਜੀ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਹੁਤ ਵਧੀਆ, ਨੌਜਵਾਨ ਮਹਾਰਾਜ ਦੀ ਕਿਰਪਾ ਨਾਲ ਬਹੁਤ ਮਦਦ ਕਰ ਰਹੇ ਆ ਜੀ। ਨਸ਼ੇ ਛੱਡਣਗੇ, ਅੰਮ੍ਰਿਤ ਛਕਣ।
ਠੀਕ ਹੈ ਬਾਈ ਜੀ।
ਬਣਨ ਹੈ ਜੀ।
ਠੀਕ ਹੈ ਬਾਈ।
ਭਾਈ ਸਾਹਿਬ ਦੀ ਸੋਚ ਨਾਲ ਚੱਲਣ।
ਠੀਕ ਹੈ ਬਾਈ ਜੀ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਕਾਫਲੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਬਾਰੇ ਕਹਿਣੇ ਤੋਂ ਬਾਹਰ ਵਾ ਸ਼ਬਦ, ਇੰਨਾ ਕਿ ਜ਼ਿਆਦਾ ਸੰਗਤਾਂ ਦਾ ਉਤਸ਼ਾਹ, ਇੰਨਾ ਵੱਡਾ ਇਕੱਠ ਕਿ ਸੰਗਤਾਂ ਆਪਣੇ ਕੋਠਿਆਂ ਤੇ ਚੜ੍ਹ ਕੇ ਘਰਾਂ ਦੇ ਵਿੱਚ ਗਲੀਆਂ, ਅੱਤ ਦੀ ਗਰਮੀ ਆ ਤੇ ਘਰਾਂ ਤੋਂ ਬਾਹਰ ਆ ਕੇ ਸੰਗਤਾਂ ਸਵਾਗਤ ਕਰ ਰਹੀਆਂ ਵਾ। ਤੇ ਜਿਹੜਾ ਕਾਫਲਾ ਵਾ ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਉਹ ਨੌਜਵਾਨਾਂ ਤੇ ਘੱਟੋ ਘੱਟ 10-10, 15-15 ਕਿਲੋਮੀਟਰ ਤੱਕ ਲੰਬਾ ਦਾ ਉਹ ਕਾਫਲਾ ਹੋ ਰਿਹਾ ਵਾ। ਤੇ ਜਿਹੜਾ ਕਾਫਲਾ ਜਿਹੜਾ ਸੀ ਇਸ ਵੇਲੇ ਦਾ ਟਾਈਮ ਮੇਰੇ ਖਿਆਲ ਤੋਂ 7 ਵਜਣ ਵਾਲੇ ਆ, ਤੇ ਜਿਹੜਾ ਟਾਈਮ ਸੀਗਾ ਉਹ 5 ਵਜੇ ਮੁੱਖ ਦੀ ਸਮਾਪਤੀ ਸੀਗੀ। ਸਿਰਫ ਕਾਫਲਾ ਵੱਡਾ ਹੋਣ ਕਰਕੇ ਇਹ ਟਾਈਮ ਜਿਹੜਾ ਉਹ ਲੇਟ ਹੋ ਰਿਹਾ ਵਾ। ਇੰਨਾ ਵੱਡਾ ਸੰਗਤਾਂ ਦਾ ਉਤਸ਼ਾਹ ਵਾ ਕਿ ਜਿਹੜਾ ਕਹਿਣੇ ਤੋਂ ਵੀ ਬਾਹਰ ਵਾ। ਇਸ ਵਾਸਤੇ ਇਹ ਬੇਨਤੀ ਹੈ ਸੰਗਤਾਂ ਨੂੰ ਕਿ ਵੱਧ ਚੜ੍ਹ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ ਜੋ ਖਾਲਸਾ ਪੰਥ ਜਿੱਤ ਕਰੀਏ, ਇਹਨਾਂ ਦੀ ਜਿੱਤ ਸਾਡੀ ਆਪਣੀ ਜਿੱਤ ਹੋਊਗੀ। ਇਹੋ ਹੀ ਮੇਰੀ ਬੇਨਤੀ ਸੰਗਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ?
ਗੁਰਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਕਿਹੜਾ?
ਜੋਗੇ ਵਾਲਾ ਜੀ।
ਤੇ ਕੀ ਕਹਿਣਾ ਚਾਹੋਗੇ ਅੱਜ ਦੇ ਕਾਫਲੇ ਬਾਰੇ?
ਬਹੁਤ ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ ਹੋ ਗਈ ਜੀ।
ਠੀਕ ਹੈ ਜੀ। ਤੇ ਮੈਸੇਜ ਕੀ ਦੇਣਾ ਚਾਹੋਗੇ ਨੌਜਵਾਨਾਂ ਨੂੰ? ਅੱਜ ਬਹੁਤ ਵੱਡੇ ਪੱਧਰ ਜਿਹੜੇ ਰੋਡ ਸ਼ੋਅ ਦੇ ਵਿੱਚ ਨੌਜਵਾਨ ਦਾਖਲ ਹੋਏ ਆ।
ਮੈਸੇਜ ਇਹੀ ਆ ਵੀ ਵੱਧ ਤੋਂ ਵੱਧ ਵੋਟਾਂ ਪਾਈਏ, ਭਾਈ ਸਾਹਿਬ ਨੂੰ ਬਾਹਰ ਕੱਢੀਏ ਜੀ।
ਠੀਕ ਹੈ।
ਨਸ਼ਿਆਂ ਦੇ ਖਿਲਾਫ ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਸੀ, ਉਹ ਹੀ ਦੁਬਾਰਾ ਕਰਨੀ ਆ।
ਠੀਕ ਹੈ।
ਨਸ਼ੇ ਦਾ ਖਾਤਮਾ, ਆਪਾਂ ਮੇਨ ਆਪਣਾ ਕੰਮ ਵੀ ਨਸ਼ੇ ਦਾ ਜੀ ਬਹੁਤ ਜ਼ਿਆਦਾ ਵੱਧ ਗਿਆ।
ਠੀਕ ਹੈ।
ਇਹਨਾਂ ਸਰਕਾਰਾਂ ਤੋਂ ਆਪਾਂ ਨੂੰ ਉਮੀਦ ਵੀ ਕੋਈ ਨਹੀਂ ਗੀ।
ਠੀਕ ਹੈ।
ਤੇ ਭਾਈ ਸਾਹਿਬ ਤੋਂ ਇਕੱਲੇ ਤੋਂ ਉਮੀਦ ਆ ਤੇ ਉਹੀ ਸ਼ਾਇਦ ਕੰਮ ਕਰ ਸਕਦੇ ਆ।
ਠੀਕ ਹੈ ਬਾਈ, ਧੰਨਵਾਦ।
ਜੀ, ਜਿੰਨੀ ਮਤਲਬ ਸਲੋਧ ਕਰੀਏ ਉਨੀ ਥੋੜੀ ਹੈ ਜੀ। ਮੇਰਾ ਖਿਆਲ ਖਾਸ ਖਾਸ ਹੀ ਥੋੜੇ ਰਹਿ ਗਏ, ਬਾਕੀ ਤੇ ਤਕਰੀਬਨ ਨਿਕਲ ਗਏ ਆ।
ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਨੌਜਵਾਨ ਭਾਈ ਸਾਹਿਬ ਨੂੰ ਇੰਨਾ ਪ੍ਰੇਮ ਕਰਦੇ, ਮੈਂ ਦੱਸ ਨਹੀਂ ਸਕਦਾ ਜੀ। ਆਪਣੇ ਮਾਂ ਪਿਓ ਦਾ ਵੀ ਨਹੀਂ ਕਰਦੇ ਜੀ, ਜਿੰਨਾ ਭਾਈ ਸਾਹਿਬ ਦਾ ਪ੍ਰੇਮ ਕਰਦੇ ਜੀ।
ਭਾਈ ਸਾਹਿਬ ਜੀ, ਅੱਜ ਦਾ ਜਿਹੜਾ ਰੋਡ ਸ਼ੋਅ ਕੀਤਾ ਜਾ ਰਿਹਾ ਹੈ ਜੀਰਾ ਵਿਧਾਨ ਸਭਾ ਹਲਕੇ ਦੇ ਵਿੱਚ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਇਹਦੇ ਵਾਸਤੇ ਜੀ ਅਸੀਂ ਪਹਿਲਾਂ ਤਾਂ ਗੁਰੂ ਮਹਾਰਾਜ ਦਾ ਕੋਟਾਨ ਕੋਟ ਸ਼ੁਕਰ ਹੈ ਤੇ ਬਾਕੀ ਸੰਗਤਾਂ ਦਾ ਸਹਿਯੋਗ ਹੈ, ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਹੈ ਜੀਰੇ ਦੀਆਂ ਸੰਗਤਾਂ ਦਾ, ਬਾਕੀ ਖਡੂਰ ਸਾਹਿਬ ਟੋਟਲ ਹਲਕੇ ਦੀਆਂ ਸੰਗਤਾਂ ਦਾ ਕਿ ਜਿਹੜਾ ਇਹਨਾਂ ਪਿਆਰ, ਸਤਿਕਾਰ, ਮਾਣ ਤੇ ਇਹਨਾਂ ਸਾਰਾ ਕੁਝ ਪ੍ਰਬੰਧ ਵੀ ਉਹ ਖੁਦ ਕਰ ਰਹੇ, ਸਭ ਕੁਝ ਕਰ ਰਹੇ ਆ। ਸਾਰੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਹਿਯੋਗ ਦੇ ਰਹੇ ਆ, ਜਾਤ ਪਾਤ ਤੋਂ, ਧਰਮ ਮਜ਼ਹਬ ਤੋਂ ਉੱਪਰ ਉੱਠ ਕੇ ਸਹਿਯੋਗ ਦੇ ਰਹੇ ਆ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਦਿਲ ਦੀਆਂ ਗਹਿਰਾਈਆਂ ਤੋਂ।
ਅੱਜ ਐਲਾਨ ਹੋ ਗਿਆ ਜੀ, ਮੈਨੂੰ ਲੱਗਦਾ ਜੀ ਨੌਜਵਾਨਾਂ 'ਚ ਬਹੁਤ ਉਤਸ਼ਾਹ ਸੀਗਾ, ਸਵੇਰ ਤੋਂ ਅਸੀਂ ਦੇਖ ਰਹੇ ਹਾਂ ਜੀ।
ਹਾਂਜੀ, ਨੌਜਵਾਨਾਂ ਦੇ ਤੇ ਜਦੋਂ ਤੋਂ ਐਲਾਨ ਹੋਇਆ ਉਦੋਂ ਤੋਂ ਹੀ ਬਹੁਤ ਵੱਡਾ ਉਤਸ਼ਾਹ ਲੇਕਿਨ ਦਿਨੋਂ ਦਿਨ ਵੱਧਦਾ ਜਾ ਰਿਹਾ ਜੀ।
ਜੀ। ਇਸ ਕਰਕੇ ਨੌਜਵਾਨਾਂ ਨੂੰ ਸਾਡੀ ਇਹ ਵੀ ਅਪੀਲ ਆ ਕਿ ਆਪਾਂ ਸਾਰੇ ਡਿਸਪਲਿਨ 'ਚ ਰਹਿ ਕੇ ਚੋਣ ਜਾਬਤੇ ਦੀਆਂ ਹਦਾਇਤਾਂ ਦਾ ਪਾਲਣ ਕਰਦੇ ਹੋਏ ਆਪਾਂ ਸਾਰੇ ਮਿਲ ਜੁਲ ਕੇ ਆਪਣੇ ਭਾਈਚਾਰੇ 'ਚ ਇੱਕਦਮ ਸੁੱਖ ਸ਼ਾਂਤੀ ਨਾਲ ਇਹ ਜਿਹੜਾ 1 ਜੂਨ ਨੂੰ ਵੀ ਜਾਂ ਉਦੋਂ ਬਾਅਦ ਦਾ ਸਮਾਂ ਵੀ ਆਪਾਂ ਇਹ ਮਿਲ ਜੁਲ ਕੇ ਰਹੀਏ। ਕਿਸੇ ਨਾਲ ਵੀ ਕਿਸ ਤਰ੍ਹਾਂ ਦੀ ਤਲਖੀ ਜਾਂ ਕੋਈ ਇਹੋ ਜਿਹੀ ਚੀਜ਼ ਨਹੀਂ ਹੋਣੀ ਚਾਹੀਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਮੂਹ ਹਲਕਾ ਖਡੂਰ ਸਾਹਿਬ ਜੀ ਦੀਆਂ ਜਿੰਨੀਆਂ ਵੀ ਸਿੱਖ ਸੰਗਤਾਂ ਨੇ, ਉਹਨਾਂ ਨੂੰ ਬੜੇ ਪਿਆਰ ਸਹਿਤ ਬੇਨਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਅੰਮ੍ਰਿਤ ਸੰਚਾਰ ਦੀ ਲਹਿਰ ਚਲਾਈ ਵੱਡੇ ਪੱਧਰ ਤੇ, ਨੌਜਵਾਨੀ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਕੱਢਣਾ ਸ਼ੁਰੂ ਕੀਤਾ, ਪਰ ਸਮੇਂ ਦੀਆਂ ਹਕੂਮਤਾਂ ਨੂੰ ਇਹ ਚੰਗਾ ਨਾ ਲੱਗਾ ਤੇ ਉਹਨਾਂ ਨੇ ਪੰਜਾਬ ਤੋਂ ਬਾਹਰ ਅਸਾਮ ਦੀ ਜੇਲ੍ਹ ਦੇ ਵਿੱਚ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਾ ਕੇ ਕੈਦ ਕਰ ਦਿੱਤਾ। ਪਰ ਹੁਣ ਸਮਾਂ ਆ ਗਿਆ ਹੈ ਕਿ ਐਸੇ ਗੁਰਸਿੱਖ ਨੌਜਵਾਨਾਂ ਨੂੰ ਕੈਦ ਨਹੀਂ ਰਹਿਣ ਦੇਣਾ। ਸਵਾਲ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਜੀ ਦਾ ਬਾਹਰ ਆਉਣਾ ਜ਼ਰੂਰੀ ਕਿਉਂ ਹੈ? ਸਾਧ ਸੰਗਤ ਜੀ, ਅੰਮ੍ਰਿਤਪਾਲ ਸਿੰਘ ਦਾ ਜਿਤਾਉਣ ਦੇ ਦੋ ਵੱਡੇ ਕਾਰਨ ਨੇ। ਇੱਕ ਕਾਰਨ ਇਹ ਹੈ ਕਿ ਸਾਡੀ ਹੋਂਦ ਦਾ, ਸਾਧ ਸੰਗਤ ਜੀ, ਇਹ ਪ੍ਰਗਟਾਵਾ ਹੈ। ਅੰਮ੍ਰਿਤਪਾਲ ਸਿੰਘ ਜੀ ਜਿੱਤਣਗੇ ਤੇ ਪੂਰੀ ਦੁਨੀਆ ਦੇ ਵਿੱਚ ਸੁਨੇਹਾ ਜਾਏਗਾ ਕਿ ਸਿੱਖ ਆਪਣਿਆਂ ਨੂੰ ਕਿਵੇਂ ਪਿਆਰ ਕਰਦੇ ਨੇ। ਅਗਰ ਅੰਮ੍ਰਿਤਪਾਲ ਸਿੰਘ ਇਸ ਵਿੱਚ ਸਫਲ ਨਹੀਂ ਹੁੰਦੇ ਤੇ ਏਜੰਸੀਆਂ ਨੂੰ ਫੇਰ ਸਾਡੇ ਤੇ ਭਾਰੂ ਹੋਣ ਦਾ ਮੌਕਾ ਮਿਲ ਜਾਵੇਗਾ। ਇੱਕ ਮੌਕਾ ਹੈ, ਅੰਮ੍ਰਿਤਪਾਲ ਸਿੰਘ ਨੂੰ ਜਿਤਾਈਏ, ਅੰਮ੍ਰਿਤ ਸੰਚਾਰ ਦੀ ਲਹਿਰ ਤੇ ਨੌਜਵਾਨੀ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਬਚਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।